ਹਰ ਇੱਕ ਚੀਜ਼ ਨਕਲੀ ਹੋਵੇ, ਸ਼ਰਾਬ ਤੇ ਲਿਖਿਆ ਸਿਹਤ ਲਈ ਹਾਨੀਕਾਰਕ, ਪਰ ਦੁੱਧ ਤੇ ਕਦੀ ਸਿਹਤ ਲਈ ਹਾਨੀਕਾਰਕ ਲਿਖਿਆ ਨਹੀਂ ਹੁੰਦਾ। ਫਿਰ ਵੀ ਸਾਨੂੰ ਅਸੀਂ ਆਪ ਪੈਸੇ ਦੇ ਕੇ ਸਵੇਰੇ ਜ਼ਹਿਰ ਖਰੀਦ ਕੇ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਆ, ਮਾਨ ਸਾਹਿਬ ਨੂੰ ਵੀ ਬੇਨਤੀ ਆ, ਮਾਨ ਸਾਹਿਬ ਹਸਪਤਾਲ ਪਰ ਝੱਟ ਖੋਲ ਘੱਟ ਚਾਰ ਖੋਲ ਲਓ, ਪਰ ਆ ਦੁੱਧ ਮਾਫੀਏ ਤੋਂ ਨਕੇਲ ਪਾ ਦਿਓ, ਦੁਨੀਆ ਯਾਦ ਕਰੂਗੀ ਤੁਹਾਨੂੰ।
ਇਹ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਨਰਿੰਦਰ ਅਰੋੜਾ Barnala ਏ ਤੋਂ। ਜਿਵੇਂ ਕਿ ਅੱਜ ਆਪਾਂ ਗੱਲ ਕਰਦੇ ਹਾਂ, ਮਿਲਾਵਟਖੋਰੀ ਬਹੁਤ ਹਰੇਕ ਜਗ੍ਹਾ ਤੇ ਵੱਧ ਚੁੱਕੀ ਹੈ। ਜਿਵੇਂ ਕਿ ਦੁੱਧ ਦੀ ਗੱਲ ਕਰਦੇ ਹਾਂ, ਦੁੱਧ ਜਿਵੇਂ ਕਹਿੰਦੇ ਆ ਵੀ ਅਸਲੀ ਦੁੱਧ ਬਹੁਤ ਘੱਟ ਮਿਲ ਰਿਹਾ ਹੈ, ਜਿਸ ਨੂੰ ਕਿ ਅੱਜ Barnala ਦੇ ਵਿੱਚ ਹੈ ਬਾਬਾ ਜੀ, ਬਾਪੂ ਜੀ ਆਏ ਹੈ, ਇਹ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਵੀ ਜਿਹੜਾ ਹੈ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ Balvir Singh ਔਲਖ ਉਰਫ ਬਾਗੀ।
ਕਿਹੜੇ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੈਂ ਪਿੰਡ ਆਲੂਪੁਰ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਅੱਜ ਤੁਸੀਂ Barnala ਏ ਆਏ ਹੋ, ਪ- ਜਿਵੇਂ Barnala ਏ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਰ ਇਹ ਕਹਿਣਾ ਵੀ ਆਪਣੀ ਆਪ- ਆਪਣੇ ਹੱਥੀਂ ਆਪਣਾ ਕਾਜ ਆਪ ਸਵਾਰੀਏ। ਮੈਨੂੰ ਇੰਨਾ ਜਜ਼ਬਾਤੀ ਹੋ ਜਾਣਾ ਸਰ, ਰੋਣ ਆਉਂਦਾ। ਵੇਖੋ, ਅਸੀਂ ਕਹਿੰਦੇ ਆ, ਸਾਰੇ ਚੀਜ਼ਾਂ ਮਿਲਾਵਟ ਹੈ। ਮੈਨੂੰ ਕਹਿ ਦਿੰਦੇ ਬਾਗੀ ਹੋਰ ਕਿਉਂ ਨਹੀਂ ਬੋਲਦਾ? ਮੈਂ ਕਿਹਦੇ ਕਿਹਦੇ ਬੋਲਾਂ? ਦੁੱਧ ਹਾਜ਼ਰੀ ਸਭ ਤੋਂ ਸਾਡੀ ਵੱਡੀ ਲੋੜ, ਇਹਦੇ ਨਾਲ ਸਰਦਾ ਨਹੀਂ। ਸਭ ਤੋਂ ਇਹਨੂੰ ਪੌਸ਼ਟਿਕ ਕਿਹਾ ਜਾਂਦਾ। ਹਰ ਇੱਕ ਚੀਜ਼ ਨਕਲੀ ਹੋਵੇ, ਸ਼ਰਾਬ ਤੇ ਲਿਖਿਆ ਸਿਹਤ ਲਈ ਹਾਨੀਕਾਰਕ, ਪਰ ਦੁੱਧ ਤੇ ਕਦੀ ਸਿਹਤ ਲਈ ਹਾਨੀਕਾਰਕ ਲਿਖਿਆ ਨਹੀਂ ਹੁੰਦਾ। ਫਿਰ ਵੀ ਸਾਨੂੰ ਅਸੀਂ ਆਪ ਪੈਸੇ ਦੇ ਕੇ ਸਵੇਰੇ ਜ਼ਹਿਰ ਖਰੀਦ ਕੇ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਆ, ਮਾਨ ਸਾਹਿਬ ਨੂੰ ਵੀ ਬੇਨਤੀ ਆ, ਮਾਨ ਸਾਹਿਬ ਹਸਪਤਾਲ ਪਰ ਝੱਟ ਖੋਲ ਘੱਟ ਚਾਰ ਖੋਲ ਲਓ, ਪਰ ਆ ਦੁੱਧ ਮਾਫੀਏ ਤੋਂ ਨਕੇਲ ਪਾ ਦਿਓ, ਦੁਨੀਆ ਯਾਦ ਕਰੂਗੀ ਤੁਹਾਨੂੰ। ਤੇ ਮੇਰੇ ਪ੍ਰੈਸ ਵਾਲੇ ਵੀਰਾਂ, ਸਮਾਜ ਸੇਵੀ ਜਥੇਬੰਦੀਆਂ ਤੇ ਹੋਰ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਜਿੱਥੇ ਇਹਨੇ ਪਰਉਪਕਾਰੀ ਕੰਮ ਕਰਦੇ ਜੇ, ਜਿੱਥੇ ਵੀ ਰਹਿੰਦੇ ਜੇ, ਉਹ ਸ਼ਹਿਰ ਚੋਂ ਪੰਜਾਂ ਸੱਤਾਂ ਦੁਕਾਨਾਂ ਤੋਂ ਦੁੱਧ ਖਰੀਦੋ, ਉਹਦਾ ਤਜਰਬਾ ਕਰੋ, ਸੌ ਦੋ ਸੌ ਰੁਪਏ ਲੱਗਦਾ। ਫਿਰ ਉਹਨੂੰ ਫੜਾਉਣਾ ਨਹੀਂ, ਉਹਨੂੰ ਪਿਆਰ ਨਾਲ ਕਹੋ ਭਾਈ ਸਾਹਿਬ ਇਹ ਕੰਮ ਛੱਡ ਦੇ।
ਦੁੱਧ ਦੀ ਕੀ ਪਹਿਚਾਣ ਹੈ?
ਦੁੱਧ ਦੀ ਸਾਰੇ ਇਹੀ ਆ ਵੀ ਥੱਲੇ ਲੱਗ ਜੇ ਰਬੜ ਬਣਦਾ, ਹੋਰ ਇਹਦੇ ਤੋਂ ਕੁਝ ਨਹੀਂ ਬਣਦਾ ਸਰ।
ਦੁੱਧ ਤਾਂ ਪੂਰੇ Punjab 'ਚ ਹੀ ਇਸ ਤਰ੍ਹਾਂ ਦਾ ਆ ਰਿਹਾ ਤਕਰੀਬਨ, ਤੁਸੀਂ ਕਿਉਂ ਜਾਗਰੂਕ ਕਰ ਰਹੇ ਹੋ ਇਕੱਲੇ?
ਸਰ ਜਿਸ ਦਿਨ ਲੱਗੇ ਸੌ ਤਿੰਨ ਜਾਣੇ, ਮੈਂ ਪੰਜਾਹ ਰੁਪਏ ਦਾ ਘਰ 'ਚ ਮੈਂਬਰ ਕੋਈ ਨਹੀਂ ਸੀ, ਗਾਂ ਦਾ ਦੁੱਧ ਡੂਢ ਮੈਂ ਗਾਂ ਦਾ ਲਿਆਵੀਂ, ਉਹਨੇ ਡੂਢ ਕਿਲੋ ਪਾਤਾ। ਜਦੋਂ ਰਾਤ ਨੂੰ ਭੁੱਖ ਜੀ ਲੱਗੀ, ਅੱਧਾ ਕੁ ਮੈਂ ਉਦੋਂ ਪੀ ਲਿਆ, ਅੱਧਾ ਸਵੇਰੇ ਉੱਠ ਕੇ ਪੀ ਲਿਆ। ਤੇ ਮੇਰੇ ਜੋ ਸਰੀਰ ਦੀ ਹਾਲਤ ਮੈਨੂੰ ਪਤਾ, ਜੇ ਕਹੋ ਤਾਂ ਮੈਂ ਡਾਕਟਰ ਦਾ ਵੀ ਨਾਂ ਲੈਣਾ, ਉੱਥੋਂ ਵੀ ਤਸਦੀਕ ਕਰ ਸਕਦੇ ਜੇ। ਉਹ ਛੇ ਦਿਨ ਮੇਰੇ ਬੋਤਲਾਂ ਲੱਗਦੀਆਂ ਰਹੀਆਂ। ਮੈਂ ਸੋਚਿਆ ਰੱਬ ਦੇ ਬੰਦਿਆ ਪੀਤਾ ਦੁੱਧ ਹੈ, ਹਾਲਤ ਤੇਰੀ ਇਹ ਹੋਈ ਜਾਂਦੀ ਆ, ਮੈਨੂੰ ਸ਼ੱਕ ਹੋਇਆ। ਸਰ ਮੈਂ ਜਿਹੜੀਆਂ ਦੁਕਾਨਾਂ ਤੇ ਇੱਕ ਤੋਂ ਲਿਆ ਸੀ, ਮੈਂ ਸਾਰੀਆਂ ਉੱਥੇ ਦੁਕਾਨਾਂ ਚੌਂ ਤੋਂ ਲਿਆ।
ਉਸ ਨੂੰ ਜਦੋਂ ਵੇਖਿਆ, ਇੱਕ ਠੀਕ ਨਿਕਲਿਆ, ਤਿੰਨ ਗਲਤੀਆਂ। ਮੈਂ ਕੋਈ ਸਮਾਜਿਕ ਜਥੇਬੰਦੀਆਂ ਨਾਲ ਜੀ, ਸਾਡੇ ਇੱਕ ਕਾਕਾ ਉੱਪਲ ਜੀ ਨੇ, ਮੈਂ ਉਹਨਾਂ ਕੋਲ ਗਿਆ, ਕਹਿੰਦਾ Balvir Singh ਕਿਸੇ ਨਾਲ ਦੁਸ਼ਮਣੀ ਹੋ ਸਕਦੀ ਆ, ਅਸੀਂ ਨਾਲ ਜਾਵਾਂਗੇ। ਮੈਂ ਕਿਹਾ ਆਓ ਜੀ। ਮੈਂ ਉਹਨਾਂ ਦੁਕਾਨਾਂ ਦਾ ਦੱਸਤਾ ਵੀ ਅੱਜ ਇਹਨਾਂ ਤੋਂ ਮੈਂ ਲਿਆ, ਉਹਨਾਂ ਨੇ ਜਾ ਕੇ ਉੱਥੋਂ ਦੁੱਧ ਲੈ ਲਿਆ। ਉਹਨਾਂ ਟੈਸਟ ਕੀਤਾ, ਉਹਨਾਂ ਚੋਂ ਇੱਕ ਠੀਕ ਨਿਕਲਿਆ, ਉਹ ਮੇਰੇ ਵਾਂਗੂ ਤੇ ਤਿੰਨ ਗਲਤ ਨਿਕਲੇ। ਫਿਰ ਉਹਨਾਂ ਉੱਥੋਂ ਮਾਨਯੋਗ ਸਰਦੂਲਗੜ੍ਹ ਦੇ ਡਾਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੂੰ ਵੀ ਆਖਿਆ ਵੀ ਗਲਤ ਹੈ। ਫਿਰ ਉਹਨਾਂ ਦਾ ਜ਼ਿਲ੍ਹਾ ਅਧਿਕਾਰੀ ਉਹਨਾਂ ਨੂੰ ਫੋਨ ਕੀਤਾ, ਉਹ ਮੌਕੇ ਤੇ ਆਏ, ਇੱਕ ਨੂੰ ਫੜ ਲਿਆ, ਤਿੰਨ ਭੱਜ ਗਏ।
ਮਕਸਦ ਕੀ ਹੈ ਜਾਗਰੂਕ ਕਰਨ ਦਾ?
ਮਕਸਦ ਹੈ ਵੀ ਜਵਾਨੀਆਂ ਬਚ ਜਾਣ।
ਲੱਗਦਾ ਵੀ ਨਸ਼ੇ ਤੋਂ ਵੱਧ ਖਤਰਨਾਕ ਦੁੱਧ ਚੱਲ ਰਿਹਾ?
ਮੈਂ ਕਹਿੰਦਾ ਜੀ ਇਹ ਗੈਂਗਸਟਰਾਂ ਨਾਲੋਂ ਵੱਧ, ਗੈਂਗਸਟਰ ਇੱਕ ਨੂੰ ਸਾਲਾ ਮਾਰੂ, ਦੋ ਨੂੰ ਮਾਰ, ਪੰਜ ਮਾਰ ਦੂ। ਇਹ ਅਸੀਂ ਇਹਨਾਂ ਨੂੰ ਪੈਸੇ ਦੇ ਕੇ ਯਾਰ ਖਰਾ ਕੇ ਆਪਣੇ ਹੱਥੀਂ ਸਾਰਾ ਆਪਣੇ ਬੱਚੇ ਆਪ ਮਾਰ ਰਹੇ ਆ। ਇਹ ਸਭ ਤੋਂ ਗਲਤ ਮਾਫੀਆ ਵੱਡਾ, ਇਹ ਗੈਂਗਸਟਰਾਂ ਨਾਲੋਂ ਵੀ ਹਜ਼ਾਰਾਂ ਗੁਣਾ ਭੈੜੇ ਨੇ।
ਕਦ ਜਾਗਰੂਕ ਕਰ ਰਹੇ ਹੋ?
ਮੈਂ ਉੱਨੀ ਤਰੀਕ ਤੋਂ ਚਾਲੂ ਹੋਇਆ ਜੀ, ਤੇ ਗਿਆਰਾਂ ਨਾਲ ਮੇਰੇ ਨਾਲ ਵਾਪਰਦਾ, ਉੱਨੀ ਨੂੰ ਮੈਂ ਚੱਲ ਪਿਆ ਘਰੋਂ ਜੀ। ਮੈਂ ਸਾਰੀਆਂ ਇੱਥੇ, ਹਾਂਜੀ, ਗਿਆਰਾਂ ਨੂੰ ਢਿੱਲਾ ਹੋਇਆ, ਉੱਨੀ ਤੋਂ ਚੱਲਿਆ ਜੀ ਇਸੇ ਮਹੀਨੇ ਦੀ ਨੂੰ।
ਕਿਹੜੀ ਗਿਆਰਾਂ ਨੂੰ ਜੀ? ਕਿਹੜੀ ਗਿਆਰਾਂ ਨੂੰ ਜੀ? ਇਸ ਮਹੀਨੇ।
ਉੱਨੀ ਨੂੰ ਮੈਂ ਸਰਦੂਲਗੜ੍ਹ ਸੀ, ਵੀਹ ਨੂੰ ਬਠਿੰਡਾ ਸੀ, ਇੱਕੀ ਨੂੰ ਤਲਵੰਡੀ ਸਾਬੋ ਸੀ, ਕੱਲ੍ਹ ਇੱਥੇ ਸੀ। ਵੀ ਜਿੱਥੇ ਜਾਣਾ, ਇੱਕ ਸ਼ਹਿਰ 'ਚ ਜਾਣਾ, ਰਾਤ ਨੂੰ ਉੱਥੇ ਕਿਤੇ ਠਹਿਰ ਜਾਣਾ। ਦੋਸਤ, ਮੈਂ ਫੋਰੈਸਟ ਸਰਵਿਸ ਕਰਦਾ ਰਿਹਾ ਜੀ, ਸਵੈ ਪੈਨਸ਼ਨਰ ਹੈ। ਪਹਿਲੋਂ ਮੈਂ ਇਹ ਆਪਣੇ ਜੰਗਲਾ ਇਸ ਫੋਰੈਸਟ ਤੋਂ ਪੈਨਸ਼ਨ ਲਈ ਆ, ਪਹਿਲੋਂ ਪਬਲਿਕ ਰਿਲੇਸ਼ਨ 'ਚ ਡਿਪਾਰਟਮੈਂਟ ਸੀ, ਪਾਲੀ ਡੇਟ ਵਾਲੀ ਆ, ਤੇ ਨਾਲ ਵੀ ਮੈਂ ਰਿਹਾ, ਇਕੱਠੇ ਹਾਂ ਜੀ।
ਕਿੰਨੀ ਉਮਰ ਹੈ?
ਮੇਰੀ ਇਸ ਵੇਲੇ ਪਝੱਤਰ ਦੇ ਨਾਲ ਲਗਭਗ ਹੈ ਜੀ। ਮੈਂ ਕਹਿੰਦਾ ਭਾਵੇਂ ਸੌ ਨੂੰ ਕਿਲੋ ਮਿਲ ਜੇ, ਅੱਸੀ ਮਿਲ ਜੇ, ਦੁੱਧ ਨਹੀਂ ਮਿਲਦਾ ਵੀਰੋ। ਮੱਝ ਤੇ ਕਿਸੇ ਦੇ ਘਰ ਨਹੀਂ, ਪਿੰਡਾਂ 'ਚ ਚੱਲ ਜਾਓ, ਸ਼ਹਿਰਾਂ 'ਚ ਮੱਝ ਕਿੱਥੇ ਆ, ਵੇਖਣ ਨੂੰ ਨਹੀਂ ਮਿਲਦੀ, ਦੁੱਧ ਕਿੱਥੋਂ ਆਉਂਦਾ ਸਾਰੇ। ਇੱਕ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹ ਕਾਕਾ ਉੱਪਰ ਹੈ, ਇਹਨਾਂ ਨੇ ਮੈਂ ਕਿਹਾ ਵੀ ਆਪਾਂ ਕੋਈ ਸਕੀਮ ਕਰੀਏ, ਫਲਾਣੇ ਦਾ ਦੁੱਧ ਬੜਾ ਵਿਕਦਾ, ਢੋਲ ਹੈ ਉਹਦੇ ਕੋਲ ਸਰ, ਸਿਰਫ ਢੋਲ ਜਾਂ ਮੋਟਰਸਾਈਕਲ। ਅਸੀਂ ਅੱਡ ਅੱਡ ਥਾਵਾਂ ਤੋਂ ਉਹਦੇ ਕੋਲ ਪੈਂਤੀ ਕੁਇੰਟਲ ਦੁੱਧ ਬੁੱਕ ਕਰ ਲਿਆ, ਪੈਂਤੀ। ਜਿੱਦਾਂ ਤੁਸੀਂ ਕਰ ਲਿਆ ਮੈਨੂੰ ਕੁਇੰਟਲ ਚਾਹੀਦਾ, ਮਿਲ ਜੂ। ਉਹਨੂੰ ਪਤਾ ਲੱਗਾ, ਨਹੀਂ ਤਾਂ ਰਗੜ ਦੇਣਾ ਸੀ।
ਲੱਗਦਾ ਲੋਕ ਜਾਗਰੂਕ ਹੋਣਗੇ ਤੁਹਾਡੇ?
ਜ਼ਰੂਰ ਹੋਣਗੇ ਜੀ। ਜਦੋਂ ਮੈਂ ਬੱਸਾਂ 'ਚ ਜਾਂਦਾ, ਮੈਂ ਇਹ ਨਹੀਂ ਵੀ ਇਕੱਲਾ ਇੱਥੇ ਪ੍ਰਚਾਰ ਕਰਦਾ, ਜਿਹੜੀ ਬੱਸ 'ਚ ਜਾਂਦਾ ਬੱਸਾਂ ਵਾਲਿਆਂ ਨੂੰ ਪੁੱਛ ਲਓ, ਮੈਂ ਜਿਹੜੀ ਬੱਸ ਜਾਂਦਾ ਟਿਕਟ ਲੈ ਕੇ ਜਾਂਦਾ, ਬੱਸ 'ਚ ਵੀ ਲੱਗਾ ਰਹਿਣਾ ਜਿੰਨਾ ਚਿਰ ਥੱਕਦਾ ਨਹੀਂ, ਡਿੱਗਣ ਵਾਲਾ ਨਹੀਂ ਨਾ ਹੁੰਦਾ। ਪਾਣੀ ਦੀ ਬੋਤਲ ਮੇਰੇ ਮੋਢੇ 'ਤੇ ਹੁੰਦੀ ਹੈ ਜੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਦੁੱਧ ਦੀ ਪਹਿਚਾਣ ਜਿਹੜੀ ਹੈਗੀ ਆ, ਥੱਲੇ ਲੱਗਦਾ ਰਬੜ ਬਣ ਜਾਂਦਾ ਹੈ, ਤੇ ਮਿਲਾਵਟਖੋਰੀ ਨੂੰ ਇਹਨਾਂ ਨੇ ਰੋਕਣ ਦੀ ਮਾਨ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਜਿਹੜੀ ਮਿਲਾਵਟਖੋਰੀ ਰੋਕੀ ਜਾਵੇ। ਜਿਵੇਂ ਕਹਿੰਦੇ ਵੀ ਬੱਚਾ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਹੈਗਾ ਦੁੱਧ ਜਿਹੜਾ ਹੈਗਾ ਸਿਹਤ ਲਈ ਬਹੁਤ ਜ਼ਰੂਰੀ ਹੈ। ਸ਼ਰਾਬ ਤੇ ਜਿਵੇਂ ਕਹਿੰਦੇ ਇਹਨਾਂ ਨੇ ਕਿਹਾ ਵੀ ਲਿਖਿਆ ਹੁੰਦਾ ਵੀ ਸਿਹਤ ਲਈ ਹਾਨੀਕਾਰਕ ਹੈ, ਪਰ ਦੁੱਧ ਹਾਨੀਕਾਰਕ ਨਹੀਂ ਹੈਗਾ। ਇਸ ਕਰਕੇ ਮਿਲਾਵਟਖੋਰੀ ਤੋਂ ਬਚਣ ਲਈ ਇਹ ਜਿਹੜਾ ਹੈਗਾ ਜਗ੍ਹਾ ਜਗ੍ਹਾ ਜਾ ਕੇ ਹੋਕਾ ਦੇ ਰਹੇ ਹੈ। ਅਜੀਤ ਵੈਬ Barnala ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।